ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਆਪਣੇ ਘਰ ਦੇ ਵਿੱਚੋਂ ਇਹ ਚਾਰ ਚੀਜ਼ਾਂ ਬਾਹਰ ਕੱਢ ਦਿਓ ਤਾਂ ਘਰ ਦੇ ਵਿੱਚੋਂ ਦੁੱਖ, ਦਲਿੱਦਰ, ਗਰੀਬੀ, ਚਿੰਤਾ ਆਪਣੇ ਆਪ ਹੀ ਬਾਹਰ ਨਿਕਲ ਜਾਵੇਗੀ। ਮਤਲਬ ਇਹ ਚਾਰ ਕੰਮ ਕਰਨੇ ਛੱਡ ਦਿਓ। ਇਹ ਚਾਰ ਮਾੜੀਆਂ ਆਦਤਾਂ ਨੇ ਜੋ ਸਾਨੂੰ ਦੁੱਖ, ਰੋਗ, ਕਲੇਸ਼, ਬਿਮਾਰੀ ਦੇ ਨਾਲ ਘੇਰਦੀਆਂ ਨੇ। ਜਦੋਂ ਹੀ ਇਹ ਚਾਰ ਆਦਤਾਂ ਛੱਡ ਦਿੱਤੀਆਂ, ਚਾਰ ਕੰਮ ਕਰਨੇ ਛੱਡ ਦਿੱਤੇ, ਜਾਨ ਸੌਖੀ ਹੋ ਜਾਵੇਗੀ ਅਤੇ ਇਹਦੇ ਬਦਲੇ ਚਾਰ ਚੰਗੇ ਕੰਮ ਕਰਨੇ ਸ਼ੁਰੂ ਕਰਨੇ ਆ। ਤੇ ਇਹ ਚਾਰ ਚੰਗੇ ਕੰਮ ਕਰਦਿਆਂ ਸਾਰ ਹੀ ਖੁਸ਼ੀਆਂ, ਖੇੜੇ, ਬਰਕਤਾਂ, ਤੰਦਰੁਸਤੀ, ਤਰੱਕੀ ਸਾਡੇ ਘਰ ਦੇ ਵਿੱਚ ਆਪ ਚੱਲ ਕੇ ਆਉਣਗੇ। ਸੋ ਕਿਹੜੇ ਚਾਰ ਕੰਮ ਆਪਾਂ ਕਰਨੇ ਛੱਡਣੇ ਆ ਅਤੇ ਕਿਹੜੇ ਚਾਰ ਚੰਗੇ ਕੰਮ ਕਰਨੇ ਆਪਾਂ ਸ਼ੁਰੂ ਕਰਨੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓਗੇ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਤੁਸੀਂ ਵੀ ਇਹਦੇ ਨਾਲ ਸਹਿਮਤ ਹੋ, ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਲਿਖ ਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਸੋ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾ ਕੰਮ ਆ ਗਿਲੇ ਸ਼ਿਕਵੇ ਸ਼ਿਕਾਇਤਾਂ, ਜੋ ਕਿ ਆਪਾਂ ਹਰ ਵੇਲੇ ਕਿਸੇ ਨਾ ਕਿਸੇ ਦੇ ਨਾਲ ਕਰਦੇ ਹੀ ਰਹਿੰਦੇ ਹਾਂ ਅਤੇ ਸਭ ਤੋਂ ਵੱਧ ਗਿਲੇ ਸ਼ਿਕਵੇ ਸ਼ਿਕਾਇਤਾਂ ਅਸੀਂ ਉਹਦੇ ਨਾਲ ਕਰਦੇ ਹਾਂ ਜਿਹਨੇ ਸਾਨੂੰ ਸਭ ਕੁਝ ਦਿੱਤਾ ਹੈ, ਜਿਹਦਾ ਦਿੱਤਾ ਅਸੀਂ ਖਾ ਰਹੇ ਹਾਂ, ਜਿਹਦਾ ਦਿੱਤਾ ਪੀ ਰਹੇ ਹਾਂ, ਜਿਹਦਾ ਦਿੱਤਾ ਪਹਿਨ ਰਹੇ ਹਾਂ, ਜਿਹਦਾ ਦਿੱਤਾ ਵਰਤ ਰਹੇ ਹਾਂ, ਜਿਹਦੇ ਦਿੱਤੇ ਸਾਹ ਸਾਨੂੰ ਆ ਰਹੇ ਨੇ, ਭਾਵ ਕਿ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ। ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ ਕਿ ਰੱਬ ਜੀ, ਮੈਨੂੰ ਤੁਸੀਂ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਅਸੀਂ ਭੁੱਲ ਜਾਂਦੇ ਹਾਂ ਕਿ ਪਰਮ ਪਿਤਾ ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਸੋ ਇਸ ਕਰਕੇ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ, ਸ਼ੁਕਰਾਨਾ ਕਰਨਾ ਹੈ। ਮਹਾਂਪੁਰਖ ਜੀ ਕਹਿੰਦੇ, ਜਦੋਂ ਆਪਾਂ ਕਿਸੇ ਦੇ ਨਾਲ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਨਾ, ਉਹਦੇ ਤੋਂ ਦੂਰ ਹੋ ਜਾਂਦੇ ਆ। ਉਹਦਾ ਸਾਡੇ ਲਈ ਕੁਝ ਕਰਨ ਨੂੰ ਦਿਲ ਹੀ ਨਹੀਂ ਕਰਦਾ, ਕਿਉਂਕਿ ਉਹਦੇ ਮਨ ਦੇ ਵਿੱਚ ਫਿਰ ਇਹ ਗੱਲ ਆ ਜਾਂਦੀ ਹੈ ਵੀ ਇਹਦੇ ਲਈ ਜਿੰਨਾ ਮਰਜ਼ੀ ਕਰ ਲਓ, ਇਹ ਤਾਂ ਖੁਸ਼ ਹੁੰਦਾ ਹੀ ਨਹੀਂ ਹੈ, ਇਹ ਤਾਂ ਸਿਰਫ ਉਹਨਾਂ ਚੀਜ਼ਾਂ ਨੂੰ ਯਾਦ ਰੱਖਦਾ ਹੈ ਕਿ ਅਸੀਂ ਇਹਦੇ ਲਈ ਨਹੀਂ ਕਰ ਪਾਏ, ਇਹ ਤਾਂ ਉਹਨਾਂ ਚੀਜ਼ਾਂ ਨੂੰ ਭੁੱਲ ਹੀ ਗਿਆ ਜੋ ਇਹਨੂੰ ਅਸੀਂ ਦਿੱਤੀਆਂ ਨੇ ਜਾਂ ਜੋ ਕੰਮ ਇਹਦੇ ਲਈ ਅਸੀਂ ਕੀਤਾ ਹੈ। ਇਸ ਕਰਕੇ ਫਿਰ ਉਹ ਇਨਸਾਨ ਮਨ ਦੇ ਵਿੱਚ ਸੋਚਦਾ ਹੈ ਕਿ ਇਹਦੇ ਤੋਂ ਚੰਗਾ ਇਹ ਆ ਕਿ ਇਹਦੇ ਲਈ ਕੁਝ ਨਾ ਕਰੋ, ਕਿਉਂਕਿ ਰਹਿਣਾ ਤਾਂ ਇਹਨੇ ਦੁਖੀ ਆ, ਕਰਨੀਆਂ ਤਾਂ ਇਹਨੇ ਸ਼ਿਕਾਇਤਾਂ ਹੀ ਆ। ਸੋ ਇਸ ਕਰਕੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਭਾਈ, ਗਿਲੇ ਸ਼ਿਕਵੇ ਸ਼ਿਕਾਇਤਾਂ ਨੂੰ ਜੀਵਨ ਦੇ ਵਿੱਚੋਂ ਕੱਢ ਕੇ ਸ਼ੁਕਰਾਨਾ ਲੈ ਕੇ ਆਓ। ਹਰ ਵੇਲੇ ਆਪਣੇ ਆਪ ਨੂੰ ਸ਼ੁਕਰਾਨੇ ਦੇ ਨਾਲ ਭਰ ਕੇ ਰੱਖੋ। ਕਿਸੇ ਨੇ ਵੀ ਤੁਹਾਡੇ ਲਈ ਕੁਝ ਵੀ ਕੀਤਾ ਹੋਵੇ, ਕਿਸੇ ਵੀ ਟਾਈਮ ਕੀਤਾ ਹੋਵੇ, ਉਹ ਗੱਲ ਨੂੰ ਯਾਦ ਰੱਖੋ, ਉਹਦੇ ਲਈ ਉਹਦਾ ਧੰਨਵਾਦ ਕਰੋ।
ਅਤੇ ਪਰਮਪਿਤਾ ਪਰਮਾਤਮਾ ਜੀ ਤਾਂ ਹਰ ਵੇਲੇ ਸਾਨੂੰ ਕੁਝ ਨਾ ਕੁਝ ਦੇ ਰਹੇ ਆ। ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਤਾਂ ਆਪਾਂ ਗਿਣਤੀ ਨਹੀਂ ਕਰ ਸਕਦੇ। ਫਿਰ ਉਹਨਾਂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਿਉਂ? ਉਹਨਾਂ ਦਾ ਤਾਂ ਹਰ ਸਾਹ ਦੇ ਨਾਲ ਸ਼ੁਕਰਾਨਾ ਕਰਨਾ ਬਣਦਾ ਹੈ। ਅੱਜ ਤੋਂ ਹੀ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ, ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਹੋਰ ਵੱਧ ਜਾਣੀ ਆ। ਜਿੰਨੇ ਵੀ ਸਾਡੇ ਲਈ ਕੁਝ ਕੀਤਾ ਹੋਵੇ, ਜਦੋਂ ਅਸੀਂ ਉਹਦਾ ਧੰਨਵਾਦ ਕਰਦੇ ਹਾਂ, ਉਹਦਾ ਸ਼ੁਕਰਾਨਾ ਕਰਦੇ ਹਾਂ, ਤਾਂ ਉਹਨੂੰ ਵਧੀਆ ਲੱਗਦਾ ਹੀ ਲੱਗਦਾ ਏ। ਉਹ ਫਿਰ ਤੋਂ ਸਾਡੇ ਲਈ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦਾ ਏ। ਉਦਾਹਰਣ ਦੇ ਤੌਰ ਤੇ ਤੁਸੀਂ ਏਦਾਂ ਸਮਝ ਲਓ ਕਿ ਮੰਨ ਲਓ ਕਿਸੇ ਵੇਲੇ ਤੁਹਾਡੇ ਤੇ ਕੋਈ ਮੁਸੀਬਤ ਪੈ ਗਈ ਸੀ ਜਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਸੀ, ਤਾਂ ਤੁਸੀਂ ਆਪਣੇ ਕਿਸੇ ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰ ਜਾਂ ਆਂਢ ਗੁਆਂਢ ਦੇ ਵਿੱਚੋਂ ਮਦਦ ਮੰਗੀ, ਜਾਂ ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਸੀ ਤੁਸੀਂ ਉਹਨਾਂ ਕੋਲੋਂ ਮੰਗੀ ਤੇ ਉਹਨਾਂ ਨੇ ਤੁਹਾਡੀ ਮਦਦ ਕਰ ਵੀ ਦਿੱਤੀ। ਉਸ ਵੇਲੇ ਤੁਸੀਂ ਉਹਨਾਂ ਦਾ ਧੰਨਵਾਦ ਵੀ ਕੀਤਾ, ਜੋ ਚੀਜ਼ ਤੁਸੀਂ ਉਹਨਾਂ ਤੋਂ ਲਈ ਸੀ ਵਾਪਸ ਵੀ ਕਰ ਦਿੱਤੀ। ਪਰ ਇਸ ਗੱਲ ਨੂੰ ਹੁਣ ਕਾਫੀ ਸਮਾਂ ਹੋ ਗਿਆ, ਫਿਰ ਤੋਂ ਤੁਹਾਨੂੰ ਕਿਸੇ ਮਦਦ ਦੀ ਲੋੜ ਆ, ਕਿਸੇ ਚੀਜ਼ ਦੀ ਲੋੜ ਆ, ਤੁਸੀਂ ਫਿਰ ਤੋਂ ਉਸੇ ਹੀ ਦੋਸਤ ਮਿੱਤਰ, ਰਿਸ਼ਤੇਦਾਰ, ਭੈਣ ਭਰਾ ਜਾਂ ਆਂਢ ਗੁਆਂਢ ਦੇ ਵਿੱਚ ਗਏ ਹੋ ਮਦਦ ਮੰਗਣ ਦੇ ਲਈ। ਪਰ ਜੇਕਰ ਤੁਸੀਂ ਜਾਂਦਿਆਂ ਸਾਰ ਸਭ ਤੋਂ ਪਹਿਲਾਂ ਪਹਿਲੀ ਕੀਤੀ ਹੋਈ ਮਦਦ ਨੂੰ ਯਾਦ ਕਰੋਗੇ, ਉਹਨਾਂ ਦਾ ਧੰਨਵਾਦ ਕਰੋਗੇ ਕਿ ਮੈਨੂੰ ਅੱਜ ਵੀ ਯਾਦ ਆ ਉਸ ਵਕਤ ਜਦੋਂ ਮੇਰੇ ਤੇ ਮੁਸੀਬਤ ਪਈ ਸੀ, ਔਖੇ ਵੇਲੇ 'ਚ ਤੁਸੀਂ ਮੇਰੀ ਬਾਂਹ ਫੜੀ ਸੀ, ਤੁਸੀਂ ਮੇਰੀ ਮਦਦ ਕੀਤੀ ਸੀ। ਅੱਜ ਵੀ ਮੇਰੇ ਤੇ ਇਹ ਮੁਸੀਬਤ ਪਈ ਆ ਤਾਂ ਸਭ ਤੋਂ ਪਹਿਲਾਂ ਮੈਨੂੰ ਤੁਹਾਡਾ ਹੀ ਨਾਮ ਚੇਤੇ ਆਇਆ, ਕਿਉਂਕਿ ਮੈਨੂੰ ਤੁਹਾਡੇ ਤੇ ਯਕੀਨ ਆ ਤਾਂ ਤੁਸੀਂ ਮੈਨੂੰ ਨਾ ਨਹੀਂ ਕਰੋਗੇ, ਕਿਉਂਕਿ ਪਹਿਲਾਂ ਵੀ ਤੁਸੀਂ ਹੀ ਮੇਰਾ ਡੰਗ ਸਾਰਿਆ ਸੀ, ਇਸੇ ਕਰਕੇ ਮੈਂ ਅੱਜ ਵੀ ਤੁਹਾਡੇ ਕੋਲ ਹੀ ਆਇਆ ਹਾਂ। ਜਦੋਂ ਤੁਸੀਂ ਇਸ ਤਰ੍ਹਾਂ ਪਹਿਲੀ ਕੀਤੀ ਹੋਈ ਮਦਦ ਨੂੰ ਚੇਤੇ ਕਰਾਓਗੇ, ਫਿਰ ਤੋਂ ਧੰਨਵਾਦ ਕਰੋਗੇ, ਦੁਬਾਰਾ ਤੋਂ ਕੋਈ ਚੀਜ਼ ਮੰਗੋਗੇ, ਤਾਂ ਉਹ ਸਾਹਮਣੇ ਵਾਲਾ ਨਾ ਚਾਹੁੰਦਿਆਂ ਹੋਇਆਂ ਵੀ ਤੁਹਾਡੀ ਮਦਦ ਕਰ ਦੇਵੇਗਾ। ਉਹ ਤੁਹਾਨੂੰ ਨਾ ਕਰ ਹੀ ਨਹੀਂ ਸਕੇਗਾ, ਕਿਉਂਕਿ ਤੁਸੀਂ ਉਹਦੇ ਤੇ ਇੰਨਾ ਭਰੋਸਾ ਦਿਖਾਇਆ ਅਤੇ ਉਹਦੇ ਕੀਤੇ ਹੋਏ ਗੁਣ ਨੂੰ ਯਾਦ ਰੱਖਿਆ। ਉਹਨੂੰ ਇਹ ਸਭ ਕੁਝ ਸੁਣ ਕੇ ਚੰਗਾ ਲੱਗੇਗਾ, ਸੋ ਉਹ ਤੁਹਾਡੀ ਮਦਦ ਕਰ ਦੇਵੇਗਾ। ਸੋ ਮੁੱਕਦੀ ਗੱਲ ਇਹ ਹੈ ਕਿ ਜਦੋਂ ਆਪਾਂ ਕਿਸੇ ਦਾ ਵੀ ਕੀਤਾ ਹੋਇਆ ਗੁਣ ਚੇਤੇ ਰੱਖਦੇ ਹਾਂ, ਉਹਦਾ ਧੰਨਵਾਦ ਕਰਦੇ ਹਾਂ, ਤਾਂ ਉਹਨੂੰ ਚੰਗਾ ਲੱਗਦਾ ਹੈ। ਤੇ ਖਾਸ ਕਰਕੇ ਜਦੋਂ ਆਪਾਂ ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਤਾਂ ਸਾਡੇ ਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਪਰ ਜਦੋਂ ਅਸੀਂ ਮਾਲਕ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਤਾਂ ਪੂਰੀ ਕੁਦਰਤ, ਪੂਰੀ ਕਾਇਨਾਤ ਹੀ ਸਾਡੇ ਨਾਲ ਨਾਰਾਜ਼ ਹੁੰਦੀ ਆ। ਹਮੇਸ਼ਾ ਹੀ ਆਪਣੇ ਆਪ ਨੂੰ ਸ਼ੁਕਰਾਨੇ ਦੇ ਨਾਲ ਭਰ ਕੇ ਰੱਖਣਾ ਹੈ। ਦੂਸਰੀ ਚੀਜ਼ ਆ, ਆਪਣੇ ਆਪ ਦੀ ਤੁਲਨਾ ਕਦੇ ਵੀ ਦੂਜਿਆਂ ਦੇ ਨਾਲ ਨਾ ਕਰੋ। ਕਈਆਂ ਦੀ ਆਦਤ ਹੁੰਦੀ ਆ ਕਿ ਆਪਣੇ ਹਰ ਚੀਜ਼ ਦੀ ਤੁਲਨਾ ਦੂਸਰਿਆਂ ਦੀ ਚੀਜ਼ ਦੇ ਨਾਲ ਕਰਨੀ ਹੈ। ਆਪਣੇ ਸਰੀਰ ਦੀ ਤੁਲਨਾ ਦੂਸਰਿਆਂ ਦੇ ਨਾਲ ਕਰਦੇ ਰਹਿਣਗੇ, ਆਪਣੇ ਕੰਮ ਧੰਦੇ ਕਾਰੋਬਾਰ ਦੀ, ਆਪਣੇ ਪਰਿਵਾਰ ਦੀ, ਮਤਲਬ ਹਰ ਇੱਕ ਚੀਜ਼ ਦੇ ਵਿੱਚ ਤੁਲਨਾ ਕਰਨ ਦੀ ਆਦਤ ਹੁੰਦੀ ਹੈ। ਪਰ ਸੰਗਤ ਜੀ, ਜਦੋਂ ਆਪਾਂ ਕਿਸੇ ਦੇ ਨਾਲ ਆਪਣੀ ਤੁਲਨਾ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਈਰਖਾ ਦਾ ਭਾਵ ਪੈਦਾ ਹੁੰਦਾ ਹੈ। ਤੇ ਜਦੋਂ ਮਨ ਦੇ ਵਿੱਚ ਈਰਖਾ ਆ ਜਾਂਦੀ ਹੈ ਨਾ, ਈਰਖਾ ਤੋਂ ਬਾਅਦ ਕਈ ਔਗਣ ਸਾਡੇ ਅੰਦਰ ਆ ਜਾਂਦੇ ਆ, ਸਾਡੇ ਹੱਥੋਂ ਕਈ ਮਾੜੇ ਕੰਮ ਹੋ ਜਾਂਦੇ ਆ।
ਦੂਜੀ ਗੱਲ, ਈਰਖਾ ਵਸ ਪਿਆ ਇਨਸਾਨ ਆਪਣੇ ਆਪ ਵੱਲ ਧਿਆਨ ਦੇ ਹੀ ਨਹੀਂ ਪਾਉਂਦਾ, ਉਹਦਾ ਧਿਆਨ ਹਰ ਵੇਲੇ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਲੱਗਾ ਰਹਿੰਦਾ ਹੈ। ਇਸੇ ਕਰਕੇ ਫਿਰ ਉਹਨੂੰ ਆਪਣੇ ਕੰਮਾਂ ਧੰਦਿਆਂ ਦੇ ਵਿੱਚ ਘਾਟੇ ਪੈਂਦੇ ਆ, ਉਹ ਇਨਸਾਨ ਚਿੰਤਾਵਾਂ ਪਰੇਸ਼ਾਨੀਆਂ ਦੇ ਨਾਲ ਭਰ ਜਾਂਦਾ ਹੈ। ਸੋ ਆਪਣੀ ਤੁਲਨਾ ਕਦੇ ਕਿਸੇ ਦੇ ਨਾਲ ਨਹੀਂ ਕਰਨੀ, ਕਿਉਂਕਿ ਸਾਨੂੰ ਪਰਮਪਿਤਾ ਪਰਮਾਤਮਾ ਜੀ ਨੇ ਜਿੱਦਾਂ ਦੇ ਵੀ ਬਣਾਇਆ ਹੈ ਨਾ, ਬਹੁਤ ਵਧੀਆ ਬਣਾਇਆ ਹੈ। ਧਰਤੀ ਦੇ ਉੱਤੇ ਭੇਜਿਆ ਹੋਇਆ ਹਰ ਜੀਵ ਪਰਮਪਿਤਾ ਪਰਮਾਤਮਾ ਦੀ ਰਚਨਾ ਹੈ। ਉਹ ਪਰਮਪਿਤਾ ਪਰਮਾਤਮਾ ਜੀ ਦੀ ਰਚਨਾ ਕਦੇ ਗਲਤ ਨਹੀਂ ਹੋ ਸਕਦੀ। ਉਹਨਾਂ ਨੇ ਕੁਝ ਸੋਚ ਸਮਝ ਕੇ ਹੀ ਸਾਨੂੰ ਇਸ ਤਰ੍ਹਾਂ ਦੇ ਬਣਾਇਆ ਹੈ। ਹਰ ਜੀਵ ਦੇ ਅੰਦਰ ਉਹਨਾਂ ਨੇ ਕੋਈ ਨਾ ਕੋਈ ਗੁਣ, ਕਾਬਲੀਅਤ ਪਾ ਕੇ ਭੇਜੀ ਆ। ਉਹ ਗੱਲ ਵੱਖਰੀ ਹੈ ਕਿ ਅਸੀਂ ਆਪਣੇ ਗੁਣਾਂ ਨੂੰ ਘੱਟ ਤੇ ਦੂਜਿਆਂ ਦੇ ਵੱਲ ਜ਼ਿਆਦਾ ਧਿਆਨ ਰੱਖਦੇ ਹਾਂ। ਸੋ ਆਪਣੀ ਤੁਲਨਾ ਨਹੀਂ ਕਰਨੀ। ਆਪਣੇ ਨਾਲ ਕੀਤੀ ਹੋਈ ਤੁਲਨਾ ਸਾਡੇ ਮਨ ਅੰਦਰ ਈਰਖਾ ਜਾਂ ਕਈ ਤਰ੍ਹਾਂ ਦੇ ਔਗਣ ਪੈਦਾ ਕਰ ਦਿੰਦੀ ਆ। ਉਸ ਤੋਂ ਬਾਅਦ ਆ ਤੀਸਰਾ ਕੰਮ, ਆਪਣੇ ਗੁੱਸੇ ਤੇ ਕੰਟਰੋਲ ਕਰੋ। ਕਦੇ ਵੀ ਦੂਜਿਆਂ ਤੇ ਗੁੱਸਾ ਨਹੀਂ ਕਰਨਾ ਚਾਹੀਦਾ। ਕਈ ਵਾਰ ਗੁੱਸੇ ਦੇ ਵਿੱਚ ਕੀਤੇ ਹੋਏ ਗਲਤ ਫੈਸਲੇ ਸਾਡੇ ਲਈ ਜ਼ਿੰਦਗੀ ਭਰ ਦਾ ਪਛਤਾਵਾ ਬਣ ਜਾਂਦੇ ਆ। ਗੁੱਸੇ ਦੇ ਵਿੱਚ ਆ ਕੇ ਸਾਡੇ ਹੱਥੋਂ ਕਈ ਮਾੜੇ ਕੰਮ। ਸੋ ਗੁੱਸੇ ਤੇ ਜਿੰਨਾ ਹੋ ਸਕੇ ਕਾਬੂ ਰੱਖਣਾ ਚਾਹੀਦਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ, ਕਦੇ ਵੀ ਬੇਈਮਾਨੀ ਨਾ ਕਰੋ। ਕਿਸੇ ਵੀ ਕੰਮ ਦੇ ਵਿੱਚ ਬੇਈਮਾਨੀ ਨਹੀਂ ਹੋਣੀ ਚਾਹੀਦੀ। ਬੇਈਮਾਨੀ ਦੇ ਨਾਲ ਕੀਤਾ ਹੋਇਆ ਕੰਮ, ਬੇਈਮਾਨੀ ਦੇ ਨਾਲ ਕਮਾਇਆ ਹੋਇਆ ਪੈਸਾ ਸਾਡੇ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਦਾ ਕਾਰਨ ਹੈ। ਬੇਈਮਾਨੀ ਦਾ ਪੈਸਾ ਸਾਡੇ ਘਰ ਦੀਆਂ ਸਾਰੀਆਂ ਖੁਸ਼ੀਆਂ, ਸੁੱਖ ਚੈਨ ਨੂੰ ਰੋੜ ਕੇ ਲੈ ਜਾਂਦਾ ਹੈ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਕੋਈ ਗਲਤ ਕੰਮ ਕਰਦੇ ਹਾਂ, ਕੋਈ ਵੀ ਬੇਈਮਾਨੀ ਕਰਦੇ ਹਾਂ, ਕਿਸੇ ਨਾਲ ਧੋਖਾ ਕਰਦੇ ਹਾਂ, ਸਭ ਤੋਂ ਪਹਿਲਾਂ ਸਾਡੀ ਰਾਤਾਂ ਦੀ ਨੀਂਦ ਹੀ ਉੱਡਦੀ ਆ। ਬੰਦੇ ਦੇ ਅੰਦਰ ਦਾ ਸੁੱਖ ਚੈਨ ਗਵਾਚ ਜਾਂਦਾ ਹੈ, ਉਹ ਬੇਚੈਨ ਰਹਿਣ ਲੱਗ ਜਾਂਦਾ ਹੈ। ਕਿਉਂਕਿ ਗਲਤ ਕੰਮ ਕਰਕੇ ਕੋਈ ਚੈਨ ਦੇ ਨਾਲ ਕਿੰਜ ਰਹਿ ਸਕਦਾ ਹੈ? ਹਰ ਵੇਲੇ ਉਹਦੇ ਮਨ ਅੰਦਰ ਡਰ ਬਣਿਆ ਰਹਿੰਦਾ ਵੀ ਮੇਰਾ ਇਹ ਝੂਠ ਫੜਿਆ ਨਾ ਜਾਵੇ, ਮੇਰੀ ਇਹ ਬੇਈਮਾਨੀ ਫੜੀ ਨਾ ਜਾਵੇ, ਕਿਸੇ ਨੂੰ ਪਤਾ ਨਾ ਲੱਗ ਜਾਵੇ। ਸੋ ਇਸ ਕਰਕੇ ਝੂਠ, ਫਰੇਬ, ਠੱਗੀ, ਠੋਰੀ, ਬੇਈਮਾਨੀ ਤੋਂ ਦੂਰ ਰਹਿਣਾ ਚਾਹੀਦਾ। ਉਸ ਤੋਂ ਬਾਅਦ ਆ ਆਲਸ। ਆਲਸ ਸਾਡੀ ਨਾਕਾਮਯਾਬੀ ਦਾ ਸਭ ਤੋਂ ਵੱਡਾ ਕਾਰਨ ਹੈ। ਆਲਸੀ ਮਨੁੱਖ ਆਪਣੇ ਕੰਮਾਂ ਕਾਰਾਂ ਦੇ ਵਿੱਚ ਵੀ ਘਾਟਾ ਖਾਂਦਾ ਹੈ, ਉਹਦੇ ਸਰੀਰ ਨੂੰ ਵੀ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਜਾਂਦੇ ਆ। ਸੋ ਆਲਸੀ ਨਹੀਂ ਬਣਨਾ, ਉਦਮੀ ਬਣਨਾ ਹੈ। ਸੋ ਮੁੱਕਦੀ ਗੱਲ ਇਹ ਆ ਕਿ ਆਪਣੇ ਜੀਵਨ ਦੇ ਵਿੱਚੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਨੂੰ ਬਾਹਰ ਕੱਢ ਦੇਣਾ ਹੈ। ਕਦੇ ਕਿਸੇ ਦੇ ਨਾਲ ਆਪਣੀ ਤੁਲਨਾ ਨਹੀਂ ਕਰਨੀ, ਨਾ ਹੀ ਆਪਣੇ ਕੰਮ ਧੰਦੇ ਕਾਰੋਬਾਰ ਦੀ ਤੁਲਨਾ ਕਿਸੇ ਦੇ ਨਾਲ ਕਰਨੀ ਆ। ਆਪਣੇ ਆਪ ਵੱਲ ਧਿਆਨ ਦੇਣਾ ਹੈ ਬਸ, ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ। ਤੀਸਰਾ, ਆਪਣੇ ਗੁੱਸੇ ਤੇ ਕੰਟਰੋਲ ਕਰੋ। ਚੌਥਾ, ਝੂਠ, ਫਰੇਬ, ਠੱਗੀ, ਠੋਰੀ, ਬੇਈਮਾਨੀ ਤੋਂ ਦੂਰ ਰਹੋ। ਤੇ ਪੰਜਵਾਂ, ਆਲਸ ਨੂੰ ਦੂਰ ਭਜਾਓ। ਰੋਜ਼ ਸਵੇਰੇ ਜਲਦੀ ਉੱਠੋ, ਉੱਠ ਕੇ ਇਸ਼ਨਾਨ ਕਰੋ, ਪਹਿਲਾਂ ਪਰਮਪਿਤਾ ਪਰਮਾਤਮਾ ਦਾ ਨਾਮ ਜਪੋ, ਫਿਰ ਕੁਝ ਸਮਾਂ ਆਪਣੇ ਸਰੀਰ ਦੇ ਲਈ ਕੱਢੋ, ਸੈਰ ਕਰੋ, ਕਸਰਤ ਕਰੋ। ਇਹਦੇ ਨਾਲ ਤੁਹਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਈ ਰਹਿਣਗੇ। ਆਪਣੇ ਹਰ ਇੱਕ ਕੰਮ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰ ਪਾਓਗੇ। ਜਲਦੀ ਉੱਠਣ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਇਮਾਨਦਾਰੀ ਦੀ ਕਿਰਤ ਕਰਨੀ ਹੈ, ਕਿਉਂਕਿ ਇਮਾਨਦਾਰੀ ਦੀ ਕਿਰਤ ਦੇ ਵਿੱਚ ਹੀ ਬਰਕਤ ਆਉਣੀ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।